ਆਹ ਕੰਪੀਟੀਸ਼ਨ ਉੜੀਸਾ ਕਟਕ ਦੇ ਵਿੱਚ ਹੋਈ ਸੀ ਜੀ। 71ਵੀਂ ਸੀਨੀਅਰ ਨੈਸ਼ਨਲ ਚੈਂਪੀਅਨਸ਼ਿਪ ਸੀ ਜੀ। ਇਹ 'ਚ ਘੱਟੋ ਘੱਟ 72 ਟੀਮਾਂ ਨੇ ਪਾਰਟੀਸਪੇਟ ਕੀਤਾ ਸੀ ਸਰ। ਸਾਰੇ ਬਹੁਤ ਵਧੀਆ ਪ੍ਰਦਰਸ਼ਨ ਰਿਹਾ ਜੀ ਉੱਥੇ ਪੰਜਾਬ ਦਾ, ਬਹੁਤ ਵਧੀਆ ਖੇਲੇ ਸਾਰੇ ਪਲੇਅਰ ਤੇ ਸੈਮੀ ਤੱਕ ਗਏ ਜੀ, ਸੈਮੀ ਲੂਜ਼ ਹੋਏ, ਫਿਰ ਥਰਡ ਮੈਡਲ ਲਈ ਖੇਲੇ ਜੀ, ਥਰਡ ਮੈਡਲ ਪ੍ਰਾਪਤ ਕੀਤਾ ਜੀ। ਸਾਰੇ ਪੰਜਾਬ ਦੀ ਟੀਮ ਨੂੰ ਮੈਂ ਵਧਾਈ ਦੇ ਪਾਤਰ ਦੇਣਾ ਜੀ ਤੇ ਪੰਜਾਬ ਸਰਕਾਰ ਨੂੰ ਤੇ ਐਸੋਸੀਏਸ਼ਨ ਨੂੰ ਬਹੁਤ ਵਧੀਆ ਕਹਿਣਾ ਚਾਹੁੰਦਾ ਜੀ ਮੈਂ।
ਜਿਹੜੇ ਪੰਜਾਬ
ਆਹੀ ਹੈ ਜੀ, ਵੱਧ ਤੋਂ ਵੱਧ ਗੇਮਾਂ ਕਰਾਈਆਂ ਜਾਣ ਜੀ, ਆਹ ਨਸ਼ਿਆਂ ਤੇ ਕੰਟਰੋਲ ਕਰਿਆ ਜਾਵੇ। ਪੰਜਾਬ ਸਰਕਾਰ ਨੂੰ ਕਹਾਂਗੇ ਜੀ, ਆਹੀ ਬੇਨਤੀ ਹੈ ਜੀ, ਵੱਧ ਤੋਂ ਵੱਧ ਸਪੋਰਟਸ ਨੂੰ ਮਾਨਤਾ ਦਿੱਤੀ ਜਾਵੇ ਜੀ।
ਮੇਰਾ ਨਾਮ ਕਰਮਜੀਤ ਸਿੰਘ ਜੀ। ਆਪਣਾ ਸਟੂਡੈਂਟ ਧੀਰਜ ਜੋ ਕਿ 71ਵੀਂ ਸੀਨੀਅਰ ਨੈਸ਼ਨਲ ਕਬੱਡੀ ਚੈਂਪੀਅਨਸ਼ਿਪ ਜੋ ਵੀ ਕਟਕ ਵਿੱਚ ਹੋਈ ਸੀ, ਉਹਦੇ ਵਿੱਚ ਪੰਜਾਬ ਦੀ ਟੀਮ ਨੇ ਥਰਡ ਪੋਜੀਸ਼ਨ ਹਾਸਲ ਕੀਤੀ ਆ, ਜੋ ਕਿ ਇਹ ਮੈਡਲ 18 ਸਾਲ ਬਾਅਦ ਆਇਆ। ਕਿ ਮੈਂ ਸਾਰੇ ਪੰਜਾਬ ਨੂੰ, ਪੰਜਾਬ ਕਬੱਡੀ ਐਸੋਸੀਏਸ਼ਨ ਨੂੰ ਤੇ ਪ੍ਰਧਾਨ ਗੁਰਲਾਲ ਸਿੰਘ ਘਨੌਰ ਨੂੰ ਤੇ ਮਿੱਡੂਖੇੜਾ ਸਾਹਿਬ ਸੈਕਟਰੀ ਨੂੰ ਤੇ ਆਪਣੇ ਇਹਦੇ ਕੋਚ ਸਾਹਿਬ ਰਿਸ਼ੀ ਨੂੰ ਤੇ ਆਪਣੇ ਰਾਮ ਸਿੰਘ ਨੂੰ, ਜੋ ਕਿ ਇਹਨਾਂ ਟੀਮ ਦੇ ਕੋਚ ਸੀਗੇ, ਤੇ ਸਾਰੇ ਪਲੇਅਰਾਂ ਨੂੰ ਬਹੁਤ ਬਹੁਤ ਮੁਬਾਰਕ ਦੇਣਾ ਚਾਹੁੰਦਾ ਕਿ ਉਹ ਇਹ ਮੈਡਲ ਲੈ ਕੇ ਆਏ ਪੰਜਾਬ ਨੂੰ ਜਿੱਤ ਕੇ, ਤੇ ਸਾਰੇ ਆਪਣੇ ਜਿਹੜੇ ਬੱਚੇ ਨੇ ਖੇਡੇ ਨੇ ਵਧੀਆ। ਤੇ ਇਹ ਬੱਚਾ ਆਪਣੇ ਅਕੈਡਮੀ 'ਚ ਪ੍ਰੈਕਟਿਸ ਕਰਦਾ ਪਿਛਲੇ 6 ਸਾਲਾਂ ਤੋਂ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਬੱਡੀ ਅਕੈਡਮੀ ਫਤਿਹਗੜ੍ਹ ਸਾਹਿਬ, ਜਿਹੜੀ ਕਿ ਪਿੰਡ ਕੋਟਲਾ ਭੱਟੀ ਚੱਲ ਰਹੀ ਆ। ਤੇ ਮੈਂ ਸਾਰੇ ਪੰਜਾਬ ਨੂੰ ਤੇ ਸਰਕਾਰ ਨੂੰ ਉਮੀਦ ਕਰਦਾ ਹਾਂ ਕਿ ਇਹ ਬੱਚਿਆਂ ਨੂੰ ਵੱਧ ਤੋਂ ਵੱਧ ਨੌਕਰੀ ਦੇ ਕੇ ਉਤਸ਼ਾਹਿਤ ਕੀਤਾ ਜਾਵੇ ਤਾਂ ਕਿ ਬੱਚੇ ਹੋਰ ਵੀ ਵੱਧ ਤੋਂ ਵੱਧ ਖੇਡਾਂ ਵੱਲ ਜੁੜ ਸਕਣ।
ਕੋਚ ਸਾਹਿਬ, ਧੀਰਜ ਨੇ ਕਿੰਨੀ ਕੁ ਮਿਹਨਤ ਕਰਨੀ ਪਈ ਜਿਹੜਾ ਇਸ ਮੁਕਾਮ ਤੇ?
ਇਹ ਬੱਚਾ ਲਗਾਤਾਰ ਪਿਛਲੇ 6 ਸਾਲਾਂ ਤੋਂ ਹੀ ਲਗਾਤਾਰ ਮਿਹਨਤ ਕਰ ਰਿਹਾ ਹੈ ਤੇ ਦਿਨ ਰਾਤ ਇੱਕ ਕੀਤਾ ਹੋਇਆ। ਤੇ ਇਹਦੇ ਨਾਲ ਇਹ ਮੁੰਡਾ ਪਹਿਲਾਂ ਵੀ ਆਪਣਾ ਪ੍ਰੋ ਕਬੱਡੀ ਖੇਲਿਆ, ਲਵਪ੍ਰੀਤ ਸਿੰਘ, ਤੇ ਇਹ ਵੀ ਬਹੁਤ ਦੋਨਾਂ ਨੇ ਮਿਹਨਤ ਕੀਤੀ। ਆਪਣੇ ਅਕੈਡਮੀ 'ਚ ਹੋਰ ਵੀ 20-25 ਬੱਚੇ ਹੈਗੇ ਨੇ ਆਪਣੇ, ਲਗਾਤਾਰ ਪਿਛਲੇ 4 ਸਾਲਾਂ 'ਚੋਂ ਸਟੇਟ 'ਚੋਂ ਗੋਲਡ ਮੈਡਲ, ਸਿਲਵਰ ਮੈਡਲ, ਖੇਡੋ ਵਤਨ ਪੰਜਾਬ ਵਿੱਚੋਂ ਆਪਣੇ ਮੈਡਲ ਆ ਰਹੇ ਨੇ। ਤੇ ਇਹ ਬੱਚੇ ਨੇ ਬਹੁਤ ਜ਼ਿਆਦਾ ਸੰਘਰਸ਼ ਕੀਤਾ ਹੈ, ਬਹੁਤ ਜ਼ਿਆਦਾ। ਦੇਖੋ, ਇੱਕ ਬੱਚਾ ਬਹੁਤ ਹੀ ਜ਼ਿਆਦਾ ਮਿਹਨਤ ਕਰਕੇ ਉੱਪਰ ਆਉਂਦਾ। ਇਹਦੇ ਘਰਦਿਆਂ ਦਾ ਬਹੁਤ, ਇਹਦੇ ਮਾਮਾ ਜੀ ਦਾ ਬਹੁਤ ਬੜਾ ਯੋਗਦਾਨ ਹੈ ਇਹਨੂੰ ਇੱਥੇ ਤੱਕ ਆਉਣ ਲਈ। ਤੇ ਉਸਦਾ।